ਇੰਦਰਪਾਲ ਜੀ ਬਾਜਵਾ, ਬਿੱਲਾ ਦੋਸਾਂਝ ਜੀ, ਆਓ ਜੀ ਬਿੱਲਾ ਜੀ, ਬਿੱਲਾ ਭਾਜੀ, ਇੰਦਰਪਾਲ ਬਾਜਵਾ, ਬਿੱਲਾ ਦੋਸਾਂਝ ਵੱਡਾ ਪ੍ਰਮੋਟਰ ਹੈ। ਜਦ ਵੀ ਆਪਾਂ ਅਕਸਰ ਮਿਲਦੇ ਆ ਤੇ ਇੰਦਰਪਾਲ ਦਾ ਬੜਾ ਸਤਿਕਾਰ ਕਰਦਾ ਹੈ, ਪਰ ਜਿੱਦਣ ਟਰੰਗੇ ਟੂਰਨਾਮੈਂਟ ਸੀਗਾ ਚੱਲਦੇ ਮੈਚ ਦੇ ਵਿੱਚ, ਕਿਉਂਕਿ ਜਿਹੜੇ ਪ੍ਰਮੋਟਰ ਹੁੰਦੇ ਆ ਔਰ ਮੇਰੇ ਵੀਰੋ ਜ਼ੋਰ ਲੱਗਿਆ ਹੁੰਦਾ ਹੈ, ਥੋੜਾ ਮਿਸ ਅੰਡਰਸਟੈਂਡਿੰਗ ਹੋਈ ਹੈ, ਮਿਸਬਿਹੇਵ ਹੋਇਆ ਹੈ। ਬਿੱਲਾ ਜੀ, ਇੰਦਰਪਾਲ ਵੀ ਤੁਹਾਡਾ ਬਹੁਤ ਸਤਿਕਾਰ ਕਰਦਾ ਹੈ। ਜੇ ਆਪਣੀ ਫੈਡਰੇਸ਼ਨ ਨੇ ਉਸੇ ਦਿਨ ਹੀ ਜਿਹੜੀਆਂ ਜੱਫੀਆਂ ਪਵਾਤੀਆਂ ਸੀਗੀਆਂ, ਪਰ ਫੈਡਰੇਸ਼ਨ ਕਹਿੰਦੀ ਜਿਹੜਾ ਭਾਈਚਾਰਾ, ਆਪਸੀ ਸਾਂਝ ਹੈ, ਉਹ ਆਪਾਂ ਕਾਇਮ ਰੱਖਣੀ ਹੈ। ਸਾਰੇ ਸਤਿਕਾਰਯੋਗ ਨੇ। ਜੇ ਕੋਈ ਉੱਨੀ ਇੱਕੀ ਹੋਈ ਉਸ ਦਿਨ ਤੇ ਇੰਦਰਪਾਲ ਆਪਣੇ ਵੱਡੇ ਭਰਾ ਤੋਂ ਸੌਰੀ ਫੀਲ ਕਰਦਾ, ਔਰ ਹਮੇਸ਼ਾ ਹੀ ਤੁਸੀਂ ਇਕੱਠੇ ਰਹਿਣੇ ਆ। ਦੋਨੇ ਭਰਾ ਆਪਸ ਦੇ ਵਿੱਚ ਇਹ ਸਤਿਕਾਰ ਦੇ ਰਹੇ ਆ। ਇੱਕ ਵਾਰੀ ਤਾੜੀਆਂ ਮਾਰ ਦਿਓ, ਕਬੱਡੀ ਜਿੰਦਾਬਾਦ ਹੈ। ਬਿੱਲਾ ਵੀ ਕਹਿੰਦੇ ਵਧੀਆ ਇਨਸਾਨ, ਕਬੱਡੀ ਨੂੰ ਪ੍ਰਮੋਟ ਕਰਦਾ ਹੈ, ਇੰਦਰਪਾਲ ਦੀ ਵੱਡੀ ਦੇਣ ਹੈ, ਬਹੁਤ ਬਹੁਤ ਸਤਿਕਾਰ ਹੈ। ਇਹ ਇਕੱਠੇ ਹੈ ਤੇ ਸਾਰਾ ਕੁਝ ਨਾਲ ਹੈ। ਉਧਰ ਸਿੰਘ ਬਿਲਡਰ ਵਾਲਿਆਂ ਦਾ ਵਿਸ਼ੇਸ਼ ਸਨਮਾਨ ਜਿਹੜਾ ਹੈ, ਗੁਣਦੀਪ ਹੁਣੀ ਸਾਡੇ ਵੀਰ ਰਾਜਾ ਕਹਿੰਦੇ ਆਪਣੇ ਫਾਦਰ ਸਾਹਿਬ ਵਾਂਗੂ ਸਤਿਕਾਰ ਕਰਦਾ ਉਹਨਾਂ ਵੀਰਾਂ ਦਾ, ਸਿੰਘ ਬਿਲਡਰ ਵਾਲਿਆਂ ਦਾ ਸਨਮਾਨ।